ਨਸ਼ਾ ਖਤਮ ਕਰਨ ਦੇ ਚੋਣ ਵਾਅਦੇ ਨਾਲ ਸੱਤਾ 'ਚ ਆਈ ਆਮ ਆਦਮੀ ਪਾਰਟੀ ਪਿਛਲੇ 3 ਸਾਲ 4 ਮਹੀਨੇ ਦੇ ਅੰਦਰ ਪੰਜ ਡੈਡਲਾਈਨਾਂ ਦੇ ਕੇ ਵੀ ਨਸ਼ਾ ਖਤਮ ਨਹੀਂ ਕਰ ਪਾਈ। ਪੰਜਾਬ ਦੇ ਲੋਕਾਂ ਨੇ ਕਾਂਗਰਸ ਨੂੰ ਵਿਪਕਸ਼ ਦੀ ਭੂਮਿਕਾ ਦਿੱਤੀ ਔਰ ਕਾਂਗਰਸ ਨੂੰ ਵਿਪਕਸ਼ ਦੀ ਭੂਮਿਕਾ ਦੇ ਨਾਲ ਕਾਂਗਰਸ ਦਾ ਰੋਲ ਬਣਦਾ ਹੈ ਕਿ ਸਰਕਾਰ ਦੀ ਜਵਾਬਦੇਹੀ ਫਿਕਸ ਕਰੇ ਕਿ ਪੰਜਾਬ 'ਚ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ। ਉਸ ਕਾਂਗਰਸ ਪਾਰਟੀ ਦੇ ਮੁੱਖ ਪ੍ਰਵਕਤਾ ਅਰਸ਼ਦੀਪ ਖਡਿਆਲ ਜਿਹੜਾ ਹੈਗਾ ਹੈ, ਉਹ ਉਸ ਥਾਰ ਵਾਲੀ ਬੀਬੀ ਦੇ ਵਕੀਲ ਬਣ ਗਏ, ਉਸ ਥਾਰ ਵਾਲੀ ਕਾਂਸਟੇਬਲ ਬੀਬੀ ਦੇ ਵਕੀਲ ਬਣ ਗਏ, ਜਿਹਦੇ ਉੱਪਰ ਨਸ਼ਾ ਵਪਾਰ ਸੰਲਿਪਤ ਹੋਣ ਦੇ ਆਰੋਪ ਆਪ ਪੰਜਾਬ ਪੁਲਿਸ ਨੇ ਲਗਾਏ ਹੈ। ਆਪ ਪੰਜਾਬ ਪੁਲਿਸ ਨੇ ਨਸ਼ੇ ਨਾਲ ਫੜਿਆ ਹੈਗਾ ਹੈ। ਆਪ ਪੰਜਾਬ ਪੁਲਿਸ ਕਹਿੰਦੀ ਇਹਦੇ ਡਰੱਗ ਤਸਕਰ ਨਾਲ ਰਿਸ਼ਤੇ ਨੇ। ਉਸ ਜਿਹੜੀ ਬੀਬੀ ਨੂੰ ਹਾਈ ਕੋਰਟ 'ਚ ਬਚਾਉਣ ਵਾਸਤੇ ਕਾਂਗਰਸ ਦੇ ਮੁੱਖ ਪ੍ਰਵਕਤਾ ਅਰਸ਼ਦੀਪ ਖਡਿਆਲ ਜਿਹੜਾ ਹੈ ਖੜੇ ਹੋਏ, ਇਸ ਅਸੀਂ ਰਿਕਾਰਡ ਜਨਤਾ ਸਾਹਮਣੇ ਪੇਸ਼ ਕੀਤਾ ਹੈ। ਕਾਂਗਰਸ ਜਵਾਬ ਦੇਵੇ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਪਕਸ਼ ਦੇ ਨੇਤਾ ਜਵਾਬ ਦੇਣ, ਸਰਦਾਰ ਰਾਜਾ ਵੜਿੰਗ ਜਿਹੜੇ ਕਾਂਗਰਸ ਦੇ ਅਧਿਅਕਸ਼ ਨੇ, ਸਾਂਸਦ ਨੇ, ਉਹ ਜਵਾਬ ਦੇਣ, ਪ੍ਰਗਟ ਸਿੰਘ ਜਵਾਬ ਦੇਣ, ਸੁਖਪਾਲ ਸਿੰਘ ਖਹਿਰਾ ਜੀ ਜਵਾਬ ਦੇਣ ਕਿ ਕਾਂਗਰਸ ਜਿਹੜੀ ਹੈ ਕਿ ਇਸ ਗੱਲ ਤੋਂ ਸਹਿਮਤ ਹੈ ਕਿ ਅਰਸ਼ਦੀਪ ਖਡਿਆਲ ਜਿਹੜਾ ਹੈਗਾ ਹੈ, ਨਸ਼ੇ ਦੇ ਵਪਾਰ 'ਚ ਸੰਲਿਪਤ ਲੋਕਾਂ ਨੂੰ ਜਿਹੜਾ ਹੈਗਾ ਕੋਰਟ ਕਚਹਿਰੀ 'ਚ ਜਾ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੇ। ਸਾਫ਼ ਔਰ ਸਪਸ਼ਟ ਹੈ, ਪੰਜਾਬ ਦੀ ਕਾਂਗਰਸ ਜਿਹੜੀ ਹੈਗੀ ਹੈ, ਕਾਂਗਰਸ ਪਾਰਟੀ ਪੰਜਾਬ ਨਾਲ ਖੁੰਦਕ ਕਰ ਰਹੀ ਹੈ। ਚਾਹੇ ਅਕਾਲ ਤਖਤ ਢਹਿ ਢੇਰੀ ਕਰਨਾ ਸੀਗਾ, ਚਾਹੇ ਸਤਲੁਜ ਯਮੁਨਾ ਲਿੰਕ ਸੀਗਾ, ਤਾਂ ਵੀ ਉਹ ਕਾਂਗਰਸ ਦੇ ਰਾਜ 'ਚ ਬਣਿਆ। ਪਿਛਲੇ ਦਿਨਾਂ 'ਚ ਜਦ ਇਹ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਤੋੜੀ ਜਾ ਰਹੀ, ਤਦ ਵੀ ਕਾਂਗਰਸ ਜਿਹੜੀ ਹੈ ਉਹ ਇਹਨੂੰ ਅਪੋਜ਼ ਕਰਦੀ ਦਿਖੀ। ਕਿਆ ਪੰਜਾਬ ਦੇ ਨਾਲ ਕਾਂਗਰਸ ਕੋਈ ਦੁਸ਼ਮਣੀ ਕੱਢ ਰਹੀ ਹੈ? ਔਰ ਅਗਰ ਦੁਸ਼ਮਣੀ ਕੱਢ ਰਹੀ ਤੇ ਦੱਸੋ ਅਰਸ਼ਦੀਪ ਖਡਿਆਲ ਤੇ ਪੰਜਾਬ ਦੀ ਕਾਂਗਰਸ ਪਾਰਟੀ ਕੀ ਐਕਸ਼ਨ ਲੈਂਦੀ ਹੈ, ਜੋ ਅਰਸ਼ਦੀਪ ਖਡਿਆਲ ਥਾਰ ਵਾਲੀ ਬੀਬੀ ਜੋ ਨਸ਼ਾ ਤਸਕਰ 'ਚ ਇਨਵੋਲਵ ਹੈ, ਉਹਦੇ ਨਾਲ ਖੜਿਆ। ਹੁਣ ਇਹ ਕਹਿਣਾ ਗਲਤ ਨਹੀਂ ਹੋਏਗਾ, ਮੈਂ ਕਦੀ ਕਦੀ ਲੋਕ ਹੱਸਦੇ ਆ ਮੇਰੀ ਗੱਲ ਤੇ, ਜੋ ਕਹਿੰਦੇ ਸੀ ਅਸੀਂ ਨਸ਼ਾ ਖਤਮ ਕਰਾਂਗੇ, ਹੁਣ ਨਸ਼ਾ ਤਸਕਰਾਂ ਦੇ ਰਖਵਾਲੇ ਬਣ ਗਏ। ਔਰ ਇਹ ਗੱਲ 100% ਜਿਹੜੀ ਹੈ ਕਾਂਗਰਸ ਦੇ ਢੁਕਦੀ ਹੈ।